ਆਹ ਦੇਖੋ ਏ ਦੋਸਤੋ, ਬਾਬਾ ਨਵਾਂ ਆ ਗਿਆ ਇੱਕ ਮਾਰਕੀਟ ਦੇ ਵਿੱਚ। ਹੋਰ ਦੇਖੀ ਲਾਡੀ ਆ ਗੌਰ ਨਾਲ ਯਾਰ।
ਉਹ ਤੁਹਾਡੀ।
ਆਹ ਕੀ?
ਓਏ ਆ ਕੀ ਯਾਰ?
ਆ ਤਾਂ ਸਿਸਟਮ ਉਹ ਨਹੀਂ ਦੂਜਾ ਯਾਰ ਆਪਣਾ।
ਬਤਾਊਂ।
ਬਤਾਊਂ ਆ।
ਇਹਦੇ ਨਾਲ ਧਰਨ ਨਿਕਲਦੀ ਯਾਰ।
ਧਰਨ ਕੱਢਣ ਲੱਗਿਆ ਲੱਗਦਾ ਮੈਨੂੰ।
ਆ ਪਹਿਲਾਂ ਤਾਂ ਇਹਦੇ ਠੋਕਣ ਵਾਲੀਆਂ ਥੱਲੇ ਵੇਖ ਆ ਕਿ ਹੋਰ ਕੀ ਆ ਵੇਖ ਲਾ।
ਜਿਹੜੀ ਪਈ ਆ ਥੱਲੇ। ਯਾਰ ਵੇਖੋ ਕਿੱਡੀਆਂ ਬੁੜੀਆਂ ਨਾ ਯਾਰ, ਕਿੱਡਾ ਯਾਰ ਨਾ ਵੇਖੋ।
ਜਾ।
ਪਹਿਲਾਂ ਤਾਂ ਬਾਬਿਆਂ ਤਾਂ ਗਲਤ, ਬਾਅਦ ਚੋਂ ਪਹਿਲਾਂ ਬੁੜੀਆਂ ਹੀ ਗਲਤ ਆ।
ਲੈ। ਆ ਤੁਹਾਡੀ।
ਲੈ ਯਾਰ ਕੀ ਯਾਰ ਇਹ ਯਾਰ, ਲੈ ਦੱਸ। ਇਹ ਕੋਈ ਧਰਨ ਕੱਢਣ ਦਾ ਇਲਾਜ ਆ ਯਾਰ?
ਛੱਤਰ ਫੜਿਆ ਹੋਇਆ ਧਰਮ। ਹੂੰ।
ਲੈ ਦੇਖੋ ਕਿੱਦਾਂ ਯਾਰ ਧਰਨ ਕੱਢੀ ਜਾ ਰਹੀ ਆ। ਲੈ ਇੱਕ ਤੋਰੀ ਰੱਖ ਲਈ ਆ ਕੋਲੇ, ਬਤੂਆ ਬਤੂਆ ਨਾ ਲਾਡੀ ਇਹ।
ਬਦੂਆ। ਲੈ।
ਇੱਕ ਬਤੂਆ ਰੱਖ ਲਿਆ ਕੋਲੇ। ਚੱਲ ਬਈ।
ਲੈ।
ਢਿੱਡ ਵੇਖ ਕੇ ਪਤੰਦਰ ਦੇ ਦਾ।
ਇਹ ਕੀ ਯਾਰ, ਲੋਕਾਂ ਨੂੰ ਫੜਕ ਵੱਜ ਗਈ ਯਾਰ ਹਨਾ।
ਪਤਾ ਹੀ ਨਹੀਂ ਯਾਰ ਕਿੱਧਰ ਨੂੰ ਜਾ ਰਹੀ ਦੁਨੀਆ ਯਾਰ, ਸਮਝੋ ਬਾਹਰ ਆ ਕੰਮ ਯਾਰ।
ਓਏ ਹੋਏ ਹੋਏ।
ਬਾਬੇ ਤਾਂ ਵੈਸੇ ਜਿਹੜੇ ਹਿਸਾਬ ਨਾਲ ਦੁਨੀਆ ਪੜ੍ਹੀ ਲਿਖੀ ਆ, ਪੜ੍ਹ ਲਿਖ ਰਹੀ ਆ ਜ਼ਿਆਦਾ, ਇਹਨਾਂ ਚੀਜ਼ਾਂ ਤੋਂ ਦੂਰ ਹੋਣਾ ਚਾਹੀਦਾ, ਸਮਝ ਆਉਣੀ ਚਾਹੀਦੀ ਆ ਯਾਰ, ਹਨਾ।
ਚੱਕ ਧਰਨ ਨਿਕਲ ਗਈ। ਖੜੇ ਇਹਦਾ ਮੂੰਹ ਵਲੇਟਿਆ ਕਿਤੇ।
ਇਹ ਹਜੇ ਅਨਪੜ੍ਹਤਾ ਦੀ ਨਿਸ਼ਾਨੀ ਆ ਬਾਬੇ। ਆ ਜਿਹੜੇ ਲੋਕ ਅਨਪੜ੍ਹ ਆ ਨਾ, ਉਹੀ ਬਸ ਇਹਨਾਂ ਦੇ ਚੱਕਰਾਂ 'ਚ ਤੁਰੇ ਫਿਰਦੇ ਹਜੇ। ਲੈ ਕਢਾਉਣ ਧਰਨ ਆਈ ਆ ਯਾਰ, ਲੈ ਦੱਸ ਯਾਰ। ਹੁਣ ਇਹ ਨਹੀਂ ਪਤਾ ਧਰਨ ਕਢਾਉਣਾ ਕਿ ਇਹਨੇ ਕੀ ਸਿਸਟਮ ਕਰਨਾ ਵਾ।
ਆ ਉੱਤੇ।
ਦੋਸਤੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਬਾਬਿਆਂ ਤਾਈਂ ਵੀਡੀਓ ਨਾ ਦੁਬਾਰਾ ਪਹੁੰਚਣ ਲਾਹਨਤਾਂ ਪਾਓ, ਕਮੈਂਟਾਂ ਵਿੱਚ ਆਪਣਾ ਆਨਸਰ ਜ਼ਰੂਰ ਛੱਡ ਕੇ ਜਾਇਓ ਇਹਨਾਂ ਬਾਰੇ।
ਲੈ।
ਲਓ ਵੇਖੋ ਕੀ ਕੀ ਲੱਛਣ ਚੱਲ ਰਹੇ ਆ ਯਾਰ, ਹੈਂ।
ਓਏ ਤੁਹਾਡੀ, ਓਏ ਓਏ।
ਲੈ ਦੱਸ ਯਾਰ।
ਧਰਮ ਨਾਲ ਇਹਨੂੰ ਨਾ ਛਿੱਤਰ ਛਿੱਤਰ ਫੜਿਆ ਹੋਵੇ ਇਹਦੇ ਤੇ ਹਨਾ।
ਉਹੀ ਤਾਂ ਗੱਲ ਆ।
ਟੁੱਟੇ ਨਾ ਜਿਹੜਾ ਚੰਮਦਾ ਹੋਵੇ ਧਰਮ ਨਾਲ ਲੈ।
ਲੈ ਦੱਸ ਯਾਰ, ਕੀ ਯਾਰ।
ਆਪਣਾ। ਹੂੰ।
ਬਾਬੇ ਬਾਬਾ ਇਹ ਜਿਹੜੇ ਆ ਨਾ, ਪਹਿਲਾਂ ਇਹ ਗਲਤ ਬਾਬੇ ਬਾਅਦ ਚ, ਪਹਿਲਾਂ ਬੁੜੀਆਂ ਗਲਤ ਆ ਜਿਹੜੀਆਂ ਇਹ ਜਾਂਦੀਆਂ।
ਆ ਐਵੇਂ ਤੁਰੀਆਂ ਫਿਰਦੀਆਂ ਗੱਲ ਸੀ ਆ ਵੇਖ ਲੈ।
ਲੈ ਆਹ ਵੇਖ ਧੂਮ ਧਾਂਤਰ ਲੈ।
ਲੈ।
ਇਹ ਕੀ ਹਿਸਾਬ ਕਿਤਾਬ ਆ ਬਈ, ਸੈੱਟ ਕਰ ਦੂਗਾ ਇਹਨੂੰ।
ਹਾਂ ਬਸ ਨਿਕਲ ਗਈ ਧਰਨ।
ਨਿਕਲ ਗਈ ਧਰਨ ਹੈ।
ਹਾਂ ਲੈ।
ਲੈ ਤੋਰੀ ਜੀ ਲੈ ਕੇ ਠੋਕੀ ਆਉਂਦਾ ਢਿੱਡ ਨੂੰ। ਕੋਈ ਚੰਗੇ ਡਾਕਟਰ ਕੋਲੇ ਜਾਓ, ਉਹਨਾਂ ਨੂੰ ਵਿਖਾਓ। ਕੀ ਐਵੇਂ ਤੁਸੀਂ ਬਾਬਿਆਂ ਮਗਰ ਜਾ ਕੇ ਬਾਬਿਆਂ ਦੇ ਮੂਹਰੇ ਪੈ ਜਾਂਦੇ ਕਿ ਨਹੀਂ?
ਆ ਉਹਦੀ ਚੇਲੀ ਵੇਖ ਲੈ।
ਚੇਲੀਆਂ ਵੀਰੇ ਉੱਤੇ ਹੀ ਹੁੰਦੀਆਂ, 10 ਰਾਤਾਂ ਉੱਤੇ ਹੀ ਹੁੰਦੀਆਂ ਚੇਲੀਆਂ ਇਹ।
ਲੈ।
ਹੈਂ ਲੈ ਯਾਰ, ਲੈ ਕਮਾਲ ਹੋਈ ਪਈ ਆ ਯਾਰ। ਬੰਦਾ ਕੀ ਕਰੂਗਾ ਯਾਰ, ਪਿਆ ਕੰਮ ਯਾਰ।
ਖਤਮ ਕਹਾਣੀ ਹੋਈ ਪਈ ਬਈ, ਖਤਮ। ਲੈ।
ਬਾਬੇ ਦੇ ਲੱਛਣ ਤਾਂ ਦੇਖ ਲਾ।
ਉਹ ਮੈਨ ਡਿੱਗ ਪੈਣਾ ਇਹਨੇ ਵੇਖੀ ਲੈ।
ਹੈਂ, ਬਾਬੇ ਨੇ ਉੱਤੇ ਹੀ ਡੱਗ ਪੈਣਾ।
ਉਹਨੂੰ ਉਹ ਵੇਖੀ ਉਹ।
ਹੋਵੇ ਉਹਨੂੰ ਕੋਈ ਚੱਕਰ ਆ ਗਿਆ ਬਾਈ।
ਆਹੋ ਆਹੋ ਆਹੋ।
ਮਚੜੇ ਹੁੰਦੇ ਨੇ ਇਹੋ ਜਿਹੇ ਹਨਾ। ਲੈ।
ਬਾਬਾ ਪੂਰਾ ਮਸ਼ਰਾ ਬਾਬਾ, ਲੈ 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 ਫੂਕਾਂ ਦਾ ਦੇਖ ਲਾ, ਠਾਰ ਤੱਤਾ ਹੋ ਗਿਆ ਇਹ ਫੂਕਾਂ ਮਾਰਦਾ।
ਹੂੰ।
ਤੂੰ ਦੱਸ, ਧਰਨ ਕੱਢਣ ਦਾ ਤਰੀਕਾ ਦੇਖ ਲਓ। ਲਓ ਜੀ।
ਕਿ ਹੋਕਾ ਦਿੰਦਾ ਵੀ ਹੋਰ ਆਏ ਹੋਕਾ ਦੇਣ ਲੱਗਾ ਸੀ।
ਹੈਂ? ਨਹੀਂ ਨਹੀਂ, ਆਹ ਕਿੱਧਰ ਦੀ ਯਾਰ?
ਉਹ ਤੁਹਾਡੀ ਭੈਣ। ਕਾਲਿਆ ਯਾਰ, ਤੂੰ ਹੀ ਵੀਡੀਓ ਕਿੱਥੋਂ ਲੱਭਣਾ ਯਾਰ ਇਹੋ ਜਿਹੀਆਂ।
ਉਹ ਲੱਭਣੀਆਂ ਕਦੀਆਂ ਆ ਜਾਂਦੀ ਨਰ ਤੇ ਫਿਰ ਮਜਬੂਰ ਕਰਦੀਆਂ ਬਣਾਉਣ ਲਈ। ਹੁਣ ਦੱਸ ਕੀ ਕਰੀਏ ਯਾਰ।
ਐ ਤਾਂ ਵੇ ਸੱਚ ਲੈ।
ਹੈਂ?
ਉਹ ਤਰਨ ਨੇ ਡਿੱਗ ਵੀ ਪਰੇ ਤਰਨਾ।
ਲੈ
ਹਾਸਾ ਆਉਂਦਾ ਕਿ ਨਹੀਂ ਕਾਲਿਆ ਵਾਲਾ ਤਾਂ।
ਆਸਾ ਤਾਂ ਹੁੰਦਾ ਯਾਰ। ਯਾਰ ਕਿਹੋ ਜਿਹੇ ਬਾਬੇ ਯਾਰ, ਲੈ ਯਾਰ ਸਮਝ ਆਈ, ਸਮਝੋ ਬਾਹਰ ਆ ਯਾਰ। ਹੈਂ?
ਕਮਾਲ ਦੀ ਗੱਲ।
ਕਮਾਲ ਹੀ ਹੋਇਆ ਪਿਆ ਨਾ।
ਆ ਲੈ ਬਸ।
ਲੈ ਕੱਢਤੀ ਧਰਨ, ਬਸ ਹੋ ਗਿਆ ਬਸ।
ਹੋ ਗਿਆ ਸੈੱਟ ਉੱਥੇ।
ਹਾਂ ਲਓ ਜੀ।
ਆ ਗਈ ਧੁੰਨੀ ਥੱਲੇ ਧਰਨਾ ਨਾ।
ਹਾਂ ਚੱਲ ਬਈ, ਹੁਣ ਬਾਬੇ ਤੋਂ ਆਸ਼ੀਰਵਾਦ ਲੈਣਾ ਹੁਣ ਹਜੇ।
ਚੱਲ ਹੁਣ। ਹਾਂ। 2100 ਰੁਪਏ, 2100।
ਹੈਂ? 2100 ਧਰਾ ਲੈਣਾ ਉਹਨੇ ਬਸ, ਰੱਖ ਦੇ 2100 ਬੀਬਾ।
ਹੋਰ 2101 ਰੁਪਈਆ।
ਹਾਂ
ਉਹ
ਆਹ ਕੀ ਯਾਰ, ਲੈ ਟੁੰਡਰੀ ਚੱਕਦਾ ਲੱਗਦਾ ਮੈਨੂੰ।
ਟੁੰਡਰੀ ਨਾ ਚੱਕਦਾ ਇੱਥੇ ਟੁੰਡਰੀ।
ਹਾਂ
ਧਰਨ ਕਿੱਧਰੇ ਪਈ ਤੇ ਟੁੰਡਰੀ ਕਿੱਧਰ ਚਕਿੰਦੀ ਫਿਰਦੀ।
ਉਹੀ ਤਾਂ ਗੱਲ ਆ। ਲਓ ਜੀ, ਉਹ ਤੁਹਾਡੀ ਨੂੰ ਹੁਣ ਆਹ ਬੀਬੀ ਪਤਾ ਨਹੀਂ ਧਰਨ ਕਢਾਉਣਾ ਹੀ ਆ ਕਿ ਕੀ ਕਰਨਾ ਹੀ, ਪਤਾ ਲੱਗ ਜੂਗਾ।
ਪੁੱਛਾਂ ਵੀ ਕੱਢਦਾ।
ਹਾਂ ਨਵਾਂ ਬਾਬਾ ਮਾਰਕੀਟ ਦੇ ਵਿੱਚ ਲਾਂਚ ਹੋਈ ਜਾਂਦੇ ਆ। ਇੱਕ ਅੱਗੇ ਬਾਬਾ ਲਾਂਚ ਹੋਇਆ ਸੀ, ਉਹਦੀ ਆਪਾਂ ਵੀਡੀਓ ਪਾਈ ਸੀ ਲਾਡੀ।
ਹੂੰ ਹੂੰ
ਇਹ ਹੁਣ ਮੈਨੂੰ ਲੱਗਦਾ ਇਹਦਾ ਅੱਗਾ ਪਿੱਛਾ ਦੱਸੂਗਾ ਮਤਲਬ, ਹਨਾ,
ਹੂੰ ਹੂੰ ਹੂੰ।
ਇਹਦਾ ਭਵਿੱਖ ਦੱਸ ਰਿਹਾ ਵਾ ਇਹ। ਲਓ ਜੀ,
ਆ ਯਾਰ ਬੈਂਗਣ ਵੀ ਪਤਾ ਨੀ ਕਿੰਨੀਆਂ ਮੰਡੀਆਂ 'ਚ ਗਿਆ ਹੋਣਾ ਲੱਭਣ ਹਨਾ।
ਉਹੀ ਤਾਂ ਗੱਲ ਆ, ਕਿਸੇ ਵਿਰਲੀ ਮੰਡੀ ਚੋਂ ਹੀ ਮਿਲਿਆ ਹੋਣਾ ਬੈਂਗਣ ਜਾ।
ਹਾਂ।
ਉਹਦੀ ਵੀ ਕੀਮਤ ਬਾਬੇ ਨੂੰ ਬਹੁਤ ਭਰਨੀ ਪਈ ਹੋਣੀ ਆ।
ਗੱਲ ਵਾਕਈ ਕਿੰਨੀਆਂ ਕਿੰਨੇ ਬੋਰੀਆਂ ਘਲਾ ਕੇ ਵੇਖ ਕੇ ਲਿਆਇਆ ਹੋਣਾ ਹਨਾ। ਆ ਬਾਈ ਮੈਨੂੰ ਤਾਂ ਤੋਰੀ ਹੁਣ ਉਹ ਵੇਚਣ ਵਾਲੇ ਆਂਦੇ ਨੇ ਤੈਨੂੰ ਹਨਾ।
ਆਹੋ ਆਹੋ। ਹਾਂ ਹਾਂ ਹਾਂ।
ਬਤੂਆ ਚਾਹੀਦਾ ਤੈਨੂੰ ਇੱਥੇ ਹੁਣ ਕੀ ਚਾਹੀਦਾ ਦੱਸ ਮੈਨੂੰ।
ਇਹ ਕਹਿੰਦਾ ਨਾ ਅੱਲ ਵਰਗਾ ਬਦੂਆ ਦੇ ਦੇ ਵੱਡਾ ਸਾਰਾ। ਲਓ ਦੋਸਤੋ ਦੇਖੋ, ਹੁਣ ਉਹਨੂੰ ਦੱਸੀ ਜਾਂਦਾ ਵਾ, ਮੋਹਤਰਮਾ ਨੂੰ ਦੱਸੀ ਜਾਂਦਾ, ਭਵਿੱਖਬਾਣੀ ਦੱਸੀ ਜਾਂਦਾ ਉਹਦੀ, ਕਣੀ ਉਹਦਾ ਰਾਜ ਦੱਸੀ ਜਾਂਦਾ।
ਹਾਂ। ਮੈਨੂੰ ਲੱਗਦਾ ਉਹਨੂੰ ਵੀ ਪਾ ਲੈਣਾ ਲੰਮੇ ਕਾਲੇ ਬਾਈ।
ਮੈਨੂੰ ਲੱਗਦਾ ਸਪੈਸ਼ਲ ਧਰਨ ਵਾਲਾ ਲੱਗਦਾ,
ਉਹ ਬਸ ਇਹ ਧਰਨ ਦਾ ਇਲਾਜ ਹੈ ਬਾਬੇ ਕੱਲਾ।
ਧਰਨ ਦਾ ਇਲਾਜ ਆ। ਆਪਾਂ ਨਾ ਧਰਨ ਕਢਾ ਕੇ ਆਈਏ।
ਇਹਦੇ ਕੋਲੋਂ
ਹੋਰ
ਤੈਨੂੰ ਤਾਂ ਕਾਲੇ ਹਾਸਾ ਹੀ ਆ ਜਾਣਾ ਥੱਲੇ, ਮੈਨੂੰ ਪਤਾ।
ਕੌਣ ਲੱਗਿਆ ਧਰਨ ਹਨੇਰੀ ਦੇਖੀ ਲਿਆਉਂਦਾ ਇੱਕ ਵਾਰੀ ਜੇ ਪਹੁੰਚ ਗਏ ਤਾਂ।
ਉਹ
ਹੈਂ?
ਲੱਤਾਂ ਮਾਰਦਾ ਢਿੱਡ ਦੇ ਉੱਤੇ ਹਨਾ।
ਹਾਂ ਯਾਰ, ਵੇਖ ਲਾ ਕਿਹੋ ਜਿਹੇ ਬਾਬੇ ਯਾਰ, ਹੈਂ।
ਯਾਰ ਤੈਨੂੰ ਲੱਗਦਾ ਕਿਹੜਾ ਕਿ ਬਾਬੀ ਏ, ਵੇਖਾਂ।
ਹੈਂ?
ਉਹ ਭਰਾਵਾ ਬਾਬੀ ਏ।
ਕਿਵੇਂ ਮਤਲਬ?
ਉਹ ਅੱਗੋਂ ਉੱਤੋਂ ਵੇਖ ਤਾਂ ਹੀ ਜੱਜਮੈਂਟ ਤੇ ਲਾ।
ਸਰਾਣਾ ਤੁੰਨਿਆ?
ਆਹੋ, ਮੈਨੂੰ ਤਾਂ ਬਾਬੀ ਲੱਗਦੀ।
ਨਹੀਂ ਨਹੀਂ, ਬਾਬਾ ਇਹ ਦਾੜੀ ਹੋਵੇ ਖਾਈ ਪਈ ਉਹਦੇ।
ਹੂੰ।
ਕੀ ਯਾਰ, ਲੈ।
ਉਹ ਹਟਾ ਲਿਆ ਹੁਣ ਬਾਈ ਵੇ।
ਹਾਂ ਦੋਸਤੋ, ਵੀਡੀਓ ਨੂੰ ਐਂਡ ਤਾਈਂ ਦੇਖਿਓ ਤੇ ਸ਼ੇਅਰ ਵੀ ਲਾਜ਼ਮੀ ਕਰੋ। ਕਮੈਂਟ ਬਾਕਸ ਵਿੱਚ ਆਪਣਾ ਆਨਸਰ ਤਾਂ ਲਾਜ਼ਮੀ ਦੇ ਕੇ ਜਾਣਾ ਹੀ ਪੈਣਾ ਤੁਹਾਨੂੰ ਇਸ ਬਾਰੇ। ਦੇਖੋ ਬਾਬਾ, ਵੇਖੋ ਜੀ, ਨਵੇਂ ਮਾਰਕੀਟ 'ਚ ਨਵਾਂ ਬਾਬਾ ਲਾਂਚ ਹੋਇਆ ਬਾਈ।
ਲਾਂਚ ਹੋਇਆ।
ਗੱਦੀ ਤਾਂ ਦੇਖ ਲਾ ਲਾਈ ਆ ਬੈੱਡ ਤੇ।
ਹੂੰ। ਉੱਤੇ ਰੱਖੀ ਉਹਨੇ ਕੁਰਸੀ ਬਾਬੇ।
ਹੂੰ।
ਔਰ ਉਹ
ਕਿਉਂ?
ਆ ਜਾ ਬਾਹਰ।
ਫੂਕਾਂ ਕਾਹਤੋਂ ਮਾਰਦਾ, ਠਾਰਦਾ? ਇਹ ਤੱਤਾ ਹੋ ਗਿਆ।
ਹੂੰ।
ਹੈਂ?
ਇੱਕ ਕਾਲੇ।
ਲਓ ਜੀ।
ਇਹ ਨਾ ਹੁਣ ਇਸ ਤੇ ਇਹ ਚੱਕ ਇੱਧਰ ਪਾਊ ਸਿੱਧਾ।
ਹੂੰ।
ਚੱਕ ਲੈ ਬਾਈ।
ਇਹ ਕੀ ਹਿਸਾਬ ਕਿਤਾਬ? ਬਾਬੇ ਨੂੰ ਕਹ ਭਲਾ ਦਾ ਮੋਟਾਪਾ ਘਟਾ ਪਹਿਲਾਂ। ਹੈਂ?
ਮੜੇ।
ਕਿਉਂ?
ਕਾਲੇ ਯਾਰ।
ਉਹ
ਯਾਰ ਉਹ ਇਹ ਕਾਲਾ ਇਹ ਧਰਨ ਹੋਰ ਪਾਸੇ ਕਿ ਵੈਸੇ ਲੱਗਦਾ।
ਆਹ ਕੀ ਯਾਰ? ਯਾਰ ਇੱਕ ਤਾਂ ਬਾਬੇ ਤੇ ਨਾ ਹਾਸਾ ਵੀ ਆਉਂਦਾ ਤੇ ਇੱਕ ਗੱਲ ਵੀ ਨਹੀਂ ਕਰ ਸਕਦੇ।
ਗੱਲ ਵੀ ਨਹੀਂ ਕਰ ਸਕਦੇ।
ਇੱਕ ਲੱਛਣ ਦੇਖੋ ਬਾਬੇ ਦੇ ਯਾਰ, ਸਿਰਾ ਲਾਇਆ ਪਿਆ ਬਾਬਾ। ਕਿਹੋ ਜਿਹਾ ਬਾਬਾ ਯਾਰ, ਇਹੋ ਜਿਹਾ ਯਾਰ ਔਰਤਾਂ ਜਿਹੜੀਆਂ ਤੁਰੀਆਂ ਜਾ ਰਹੀਆਂ ਇਹੋ ਜਿਹਾ ਬਾਬਿਆਂ ਕੋਲੇ। ਬਚੋ ਯਾਰ, ਕਿੰਨਾ ਬਚਿਆ ਜਾਂਦਾ ਇਹਨਾਂ ਕੋਲ।
ਬਚੋ ਠੱਗਾਂ ਤੋਂ।
ਪਖੰਡ ਆ, ਠੱਗ ਆ ਨਿਰੇ ਬਾਬੇ, ਇਹ ਠੱਗ ਆ ਕਹਣੀ।
ਲੈ। ਇਹ ਚੱਕ ਕਾਲੇ।
ਚੱਕ ਬਈ, ਟੇਕ ਤਾਂ ਮੱਥਾ, ਕੱਢਤੀ ਧਰਨੇ ਦੀ ਵੀ। ਬਸ ਇੰਨਾ ਹੀ ਕੰਮ ਆ ਬਾਬੇ, ਨਜ਼ਾਰੇ ਆ ਇਹਨਾਂ ਦੇ, ਪੈਸੇ ਇਕੱਠੇ ਹੋਈ ਜਾਂਦੇ ਇਹਨਾਂ ਨੂੰ ਵਾਧੂ।
ਓਏ।
ਚੱਕ ਬਈ, ਮੱਥਾ ਟੇਕਣ ਦਾ ਦੇਖੋ ਤੁਹਾਨੂੰ ਅੰਦਾਜ਼ਾ ਵੇਖੋ ਇਹਨਾਂ ਦਾ, ਲੈ।
ਨਹੀਂ, ਉਹਦਾ ਅਸੂਲ ਏ, ਐਵੇਂ ਮੱਥਾ ਟੇਕਣਾ ਹੀ ਟੇਕਣਾ।
ਹਾਂ।
ਹਾਂ, ਨਹੀਂ ਤਾਂ ਉਹ ਬਸ ਧਰਨ ਦੁਬਾਰਾ ਪੈ ਜਾਣੀ ਜੇ ਨਾ ਮੱਥਾ ਟੇਕਿਆ।
ਆਹਾਂ।
ਆ ਵੇਖੀ। ਇਹ ਵੇਖੀ ਮੈਂ ਹੋਰ ਪਾਸੇ ਲੈ।
ਹੁਣ ਟੁੰਡਰੀ ਚੱਕਣੀ ਆ ਉਹਨੇ, ਦੇਖੀ ਹੁਣ। ਟੁੰਡਰੀ ਚੱਕਣੀ ਆ ਹੁਣ।
ਹਾਂ ਲੈ।
ਲੈ।
ਇਹਨਾਂ ਮੈਂ
ਇਹ ਬਾਬੇ ਵੀ ਸਿਰੇ ਹੀ ਆ ਯਾਰ।
ਚੱਕ ਬਈ, ਹੁਣ ਬਾਅਦ ਕਹਿੰਦੇ ਨੈਕਸਟ।
ਜੋ ਮੇਰੇ ਆਕਾ ਕਹਿੰਦੀ ਹੁਕਮ ਦੱਸੋ ਬਾਬੇ।
ਹਾਂ, ਲੱਗਦਾ ਖਤਮ, ਦੋ ਹੀ ਗਾਹਕ ਆਏ ਹੋਣੇ ਅੱਜ ਇਹਦੇ ਕੋਲੇ।
ਉਹ ਕਹਿੰਦਾ ਦੋ ਗਾਹਕ ਆ ਗਏ ਨੇ, ਚੱਲ।
ਨਹੀਂ ਹੋਇਆ ਹੋਵੇ ਨੈਕਸਟ, ਨੈਕਸਟ ਕੱਲ੍ਹ ਨੂੰ ਆਇਓ।
ਤੀਜੀ ਇਹ ਵੇ ਹਨਾ।
ਹਾਂ ਦੋਸਤੋ, ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ। ਦੇਖੋ ਮਾਰਕੀਟ ਦੇ ਵਿੱਚ ਕਿਹੋ ਕਿਹੋ ਜਿਹੇ ਬਾਬੇ ਆ ਰਹੇ ਆ, ਇਹਨਾਂ ਤੋਂ ਬਚਿਆ ਜਾਵੇ ਜਿੰਨਾ ਬਚਿਆ ਜਾ ਸਕਦਾ ਵਾ।